ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਅੱਜ ਦੀ ਸਾਖੀ, ਅੱਜ ਦਾ ਪ੍ਰਸੰਗ ਬਾਬਾ ਸ਼੍ਰੀ ਚੰਦ ਜੀ ਅਤੇ ਬਾਦਸ਼ਾਹ ਜਹਾਂਗੀਰ ਦੀ ਲਾਹੌਰ ਵਿੱਚ ਮਿਲਣੀ ਬਾਰੇ ਹੈ। ਬਾਦਸ਼ਾਹ ਜਹਾਂਗੀਰ ਜਦੋਂ ਲਾਹੌਰ ਗਿਆ ਤਾਂ ਸਭ ਤੋਂ ਪਹਿਲਾਂ ਉਹ ਫਕੀਰ ਸਾਈਂ ਮੀਆਂ ਮੀਰ ਜੀ ਪਾਸ ਗਿਆ। ਸਾਈਂ ਮੀਆਂ ਮੀਰ ਜੀ ਉਹੀ ਮਹਾਂਪੁਰਸ਼, ਉਹੀ ਸਾਈਂ ਜੀ ਹੋਏ ਹਨ ਜਿਨ੍ਹਾਂ ਦਾ ਸਿੱਖ ਧਰਮ ਵਿੱਚ ਵੀ ਬਹੁਤ ਸਤਿਕਾਰ ਹੈ। ਬਾਦਸ਼ਾਹ ਸਾਈਂ ਜੀ ਨੂੰ ਕਹਿਣ ਲੱਗਾ ਕਿ ਸਾਈਂ ਜੀ, ਜਿਸ ਤਰ੍ਹਾਂ ਮੈਂ ਰਾਜਿਆਂ ਤੋਂ ਸਰਵ ਉੱਚਾ, ਸਭ ਤੋਂ ਉੱਚਾ ਹਾਂ, ਲੋਕ ਮੈਨੂੰ ਬਾਦਸ਼ਾਹ ਕਹਿੰਦੇ ਹਨ, ਤੁਹਾਡੇ ਫਕੀਰਾਂ ਵਿੱਚ ਵੀ ਕੋਈ ਬਾਦਸ਼ਾਹ ਹੈ ਜਿਹੜਾ ਤਿਆਗੀ ਹੋਵੇ, ਬ੍ਰਹਮ ਗਿਆਨੀ ਹੋਵੇ, ਬ੍ਰਹਮਚਾਰੀ ਹੋਵੇ, ਜਤੀ ਹੋਵੇ? ਤਾਂ ਸਾਈਂ ਜੀ ਨੇ ਕਿਹਾ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਫਰਜ਼ੰਦ ਹੈ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਜੋ ਸਾਡਾ ਫਕੀਰਾਂ ਦਾ ਬਾਦਸ਼ਾਹ ਹੈ, ਜੋ ਹਠੀ ਹੈ, ਬ੍ਰਹਮਚਾਰੀ ਹੈ ਅਤੇ ਬ੍ਰਹਮ ਗਿਆਨੀ ਹੈ। ਰਾਜਸੀ ਕੰਮਾਂ ਵਿੱਚ ਉਲਝਿਆ ਹੋਣ ਕਰਕੇ, ਰੁੱਝਿਆ ਹੋਣ ਕਰਕੇ ਜਹਾਂਗੀਰ ਬਾਬਾ ਜੀ ਦੇ ਦਰਸ਼ਨ ਨਹੀਂ ਸੀ ਕਰ ਪਾ ਰਿਹਾ। ਇੱਕ ਦਿਨ ਉਹ ਸਾਈਂ ਜੀ ਨੂੰ ਕਹਿਣ ਲੱਗਾ ਕਿ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨਾਂ ਦੀ ਬੜੀ ਤਾਂਘ ਹੈ, ਸਾਈਂ ਜੀ ਦੱਸੋ, ਚਾਨਣਾ ਪਾਓ। ਤਾਂ ਸਾਈਂ ਜੀ ਨੇ ਕਿਹਾ, ਓ ਬਾਦਸ਼ਾਹ, ਜੇਕਰ ਤੂੰ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਹਨ ਤਾਂ ਭੇਜ ਆਪਣੇ ਅਹੰਕਾਰਾਂ ਨੂੰ ਤੇ ਜਾ ਕੇ ਉਹ ਬਾਬਾ ਜੀ ਅੱਗੇ ਫਰਿਆਦ ਕਰਨ, ਬਾਬਾ ਜੀ ਅੱਗੇ ਬੇਨਤੀ ਕਰਨ ਕਿ ਬਾਦਸ਼ਾਹ ਤੁਹਾਨੂੰ ਮਿਲਣਾ ਚਾਹੁੰਦਾ। ਅਗਰ ਤੇਰੀ ਬੇਨਤੀ, ਤੇਰੇ ਅਲੰਕਾਰਾਂ ਦੀ ਬੇਨਤੀ ਪ੍ਰਵਾਨ ਹੋ ਗਈ ਤਾਂ ਮਹਾਂਪੁਰਸ਼ ਕਿਰਪਾ ਕਰਨਗੇ। ਕਿਰਪਾ ਕਰੋ, ਲਾਹੌਰ ਦੀ ਸੰਗਤ ਨੂੰ ਦਰਸ਼ਨ ਦਿਓ। ਇਹ ਬੇਨਤੀ ਕਰਨੀ ਨੇ ਬਾਬਾ ਜੀ ਦੇ ਚਰਨਾਂ ਵਿੱਚ। ਬਾਦਸ਼ਾਹ ਨੇ ਆਪਣੇ ਅਲੰਕਾਰ ਸੱਦੇ ਅਤੇ ਹਾਥੀ ਦੇ ਕੇ ਭੇਜਿਆ ਕਿ ਬਾਬਾ ਜੀ ਨੂੰ ਬੜੇ ਹੀ ਸਤਿਕਾਰ ਨਾਲ, ਪਿਆਰ ਨਾਲ ਲਾਹੌਰ ਵਿੱਚ ਲੈ ਕੇ ਆਓ ਅਤੇ ਬਾਬਾ ਜੀ ਅੱਗੇ ਫਰਿਆਦ ਕਰੋ। ਬਾਦਸ਼ਾਹ ਦੇ ਕਹਿਣ ਮੁਤਾਬਕ ਅਹਿਲਕਾਰ ਨਾਨਕ ਚੱਕ ਦੀ ਧਰਤੀ 'ਤੇ ਪਹੁੰਚੇ ਅਤੇ ਬਾਬਾ ਜੀ ਨੂੰ ਨਿਯੋਤਾ ਦਿੱਤਾ। ਸਭ ਤੋਂ ਪਹਿਲਾਂ ਜਦ ਬਾਬਾ ਜੀ ਦੇ ਕੋਲ ਨਾਨਕ ਚੱਕ ਪਹੁੰਚੇ ਤਾਂ ਬਾਬਾ ਜੀ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੰਦੇ ਹੋਏ ਬੈਠੇ ਸਨ। ਸੰਘਣਾ ਜੰਗਲ ਸੀ। ਰੁੱਖਾਂ ਦੀ ਛਾਂ ਹੇਠ ਗੁਰੂ ਨਾਨਕ ਸਾਹਿਬ ਦੇ ਫਰਜ਼ੰਦ ਬਾਬਾ ਜੀ ਚੌਂਕੜਾ ਲਗਾ ਕੇ ਬੈਠੇ ਹੋਏ ਸਨ। ਕੋਲ ਭਾਈ ਕਮਲੀਆ ਜੀ ਸਨ ਅਤੇ ਸੰਗਤਾਂ ਦੇ ਨਾਲ ਬਚਨ ਕਰ ਰਹੇ ਸਨ। ਅਲੰਕਾਰ ਬਾਬਾ ਜੀ ਕੋਲ ਹੱਥ ਜੋੜ ਕੇ ਆਏ ਅਤੇ ਕਹਿਣ ਲੱਗੇ, ਮਹਾਂਪੁਰਖੋ, ਤਰਸ ਕਰੋ, ਤਰਸ ਕਰੋ ਲਾਹੌਰ ਦੀ ਸੰਗਤ ਉੱਪਰ, ਤੇ ਲਾਹੌਰ ਦੇ ਵਿੱਚ ਬੈਠਾ ਬਾਦਸ਼ਾਹ ਆਪ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਹੈ, ਆਪ ਜੀ ਦੀ ਉਡੀਕ ਕਰ ਰਿਹਾ ਹੈ। ਉਸ ਦੇ ਮਨ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਬੜੀ ਖਿੱਚ ਹੈ। ਆਓ ਚੱਲੀਏ ਬਾਬਾ ਜੀ, ਬਾਦਸ਼ਾਹ ਨੇ ਹਾਥੀ ਭੇਜਿਆ ਹੈ ਕਿ ਆਪ ਜੀ ਨੂੰ ਸਤਿਕਾਰ ਨਾਲ ਲਾਹੌਰ ਲੈ ਕੇ ਆਉਣਾ ਹੈ। ਬਾਬਾ ਜੀ ਨੇ ਆਪਣੇ ਮੋਢੇ 'ਤੇ ਹੱਥ ਮਾਰਿਆ, ਕੰਬਲੀ ਲਾਹੀ ਅਤੇ ਭਾਈ ਕਮਲੀਆ ਜੀ ਨੂੰ ਕਿਹਾ ਕਿ ਆਹ ਪਹਿਲਾਂ ਸਾਡੀ ਕੰਬਲੀ ਹਾਥੀ 'ਤੇ ਪਾ ਦਿਓ। ਜਦ ਬਾਬਾ ਸ਼੍ਰੀ ਚੰਦ ਜੀ ਦੀ ਕੰਬਲੀ ਸੀ ਹਾਥੀ ਉੱਪਰ ਪਾਈ ਗਈ ਤਾਂ ਹਾਥੀ ਵਿਆਕੁਲ ਹੋ ਗਿਆ। ਬਾਬਾ ਜੀ ਦੀ ਕੰਬਲੀ ਦਾ ਭਾਰ ਝੱਲ ਨਾ ਸਕਿਆ। ਬਾਬਾ ਜੀ ਮੁਸਕਰਾ ਕੇ ਬੋਲੇ, ਕਹਿਣ ਲੱਗੇ ਕਿ ਜਿਹੜਾ ਹਾਥੀ ਸਾਡੀ ਕੰਬਲੀ ਦਾ ਭਾਰ ਨਹੀਂ ਝੱਲ ਸਕਿਆ, ਉਹ ਸਾਨੂੰ ਲਾਹੌਰ ਤੱਕ ਕਿਵੇਂ ਲੈ ਕੇ ਜਾਏਗਾ? ਤੁਸੀਂ ਹਾਥੀ ਲੈ ਜਾਓ, ਅਸੀਂ ਆਪ ਚੱਲ ਕੇ ਲਾਹੌਰ ਆਵਾਂਗੇ। ਸੰਗਤ ਜੀ, ਆਪ ਜੀ ਨੇ ਦੇਖਿਆ ਹੀ ਹੋਏਗਾ ਕਿ ਅੱਜ ਕੱਲ੍ਹ ਬਹੁਤ ਸਾਰੇ ਨਿੰਦਕ ਜੋ ਨਿੰਦਿਆ ਕਰਦੇ ਹਨ, ਉਹ ਕਹਿੰਦੇ ਹਨ ਕਿ ਅਸੀਂ ਬਾਬਾ ਸ਼੍ਰੀ ਚੰਦ ਜੀ ਨੂੰ ਮੰਨਦੇ ਨਹੀਂ, ਸਾਧੂਆਂ ਨੂੰ ਮੰਨਦੇ ਨਹੀਂ। ਸੰਗਤ ਜੀ, ਕਲਯੁੱਗ ਦਾ ਇੰਨਾ ਜ਼ੋਰ ਹੈ, ਸਮਾਂ ਇੰਨਾ ਭਿਆਨਕ ਹੈ ਕਿ ਜਿਹੜੇ ਚਾਰ ਸਾਹ ਸੁੱਖ ਦੇ ਲੈ ਰਹੇ ਹਾਂ ਨਾ, ਉਹ ਇਹਨਾਂ ਮਹਾਂਪੁਰਸ਼ਾਂ ਦੀ ਤਪੱਸਿਆ ਹੈ, ਪੂਜਾ ਹੈ, ਤਪ ਹੈ ਕਿ ਜੋ ਸਤਿਗੁਰਾਂ ਦਾ ਧਿਆਨ ਕਰਕੇ ਦੁਨੀਆ ਦੀ ਰੱਖਿਆ ਕਰਦੇ ਹਨ, ਦੁਨੀਆ ਲਈ ਖੁਸ਼ੀਆਂ ਮੰਗਦੇ ਹਨ, ਰੱਬ ਕੋਲ ਫਰਿਆਦਾਂ ਕਰਦੇ ਹਨ, ਇਸ ਧਰਤੀ 'ਤੇ ਸਿਮਰਨ ਕਰਦੇ ਹਨ ਅਤੇ ਸਿਮਰਨ ਦਾ ਪ੍ਰਵਾਹ ਚਲਾਉਂਦੇ ਹਨ। ਸੰਗਤ ਜੀ, ਸਾਧੂਆਂ ਦੀ ਕਿਰਪਾ ਹੈ, ਉਦਾਸੀਆਂ ਦੀ ਕਿਰਪਾ ਹੈ, ਗੁਰੂਜਨਾਂ ਦੀ ਕਿਰਪਾ ਹੈ, ਪੀਰਾਂ ਫਕੀਰਾਂ ਦੀ ਕਿਰਪਾ ਹੈ ਇਸ ਧਰਤੀ ਉੱਪਰ ਕਿ ਖੁਸ਼ੀਆਂ ਵਰਸਦੀਆਂ ਹਨ। ਅਗਰ ਗਮੀਆਂ ਵੀ ਹੋਣ ਤਾਂ ਉਹ ਸਮਾਂ ਕਿਸ ਤਰ੍ਹਾਂ ਲੰਘਦਾ ਹੈ, ਇਹ ਰੱਬ ਦੇ ਪਿਆਰੇ ਹੀ ਜਾਣਦੇ ਹਨ। ਸੋ ਬਾਬਾ ਸ਼੍ਰੀ ਚੰਦ ਜੀ ਜਦ ਲਾਹੌਰ ਪਹੁੰਚੇ, ਬਾਦਸ਼ਾਹ ਨੇ ਬਹੁਤ ਸਤਿਕਾਰ ਕੀਤਾ, ਉੱਚਾ ਆਸਣ ਲਗਾ ਕੇ ਦਿੱਤਾ ਅਤੇ ਮਹਾਂਪੁਰਸ਼ਾਂ ਨੂੰ ਆਸਣ ਦੇ ਉੱਪਰ ਬਿਠਾਇਆ, ਬਾਬਾ ਜੀ ਨੂੰ ਨਮਸਕਾਰ ਕੀਤਾ, ਚਰਨ ਵੰਦਨਾ ਕੀਤੀ। ਇੰਨੇ ਨੂੰ ਬਾਦਸ਼ਾਹ ਦੇ ਕੰਨਾਂ ਵਿੱਚ ਆਵਾਜ਼ ਪਈ ਕਿ ਉਹ ਬਾਦਸ਼ਾਹ, ਤੇਰਾ ਪੁੱਤਰ ਛੱਤ ਉੱਪਰ ਪਤੰਗ ਚੜ੍ਹਾ ਰਿਹਾ ਸੀ, ਜੋ ਛੱਤ ਤੋਂ ਹੇਠਾਂ ਡਿੱਗ ਕੇ ਉਸ ਦੀ ਮੌਤ ਹੋ ਗਈ ਹੈ। ਬਾਦਸ਼ਾਹ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੇ ਬਾਬਾ ਜੀ ਦੇ ਪੈਰ ਫੜ ਲਏ ਕਿ ਮਹਾਂਪੁਰਸ਼ੋ, ਆਪ ਧੰਨ ਗੁਰੂ ਨਾਨਕ ਸਾਹਿਬ ਦੇ ਫਰਜ਼ੰਦ ਹੋ। ਧੰਨ ਗੁਰੂ ਨਾਨਕ ਸਾਹਿਬ ਉਹ ਸਨ ਜੋ ਮੁਰਦਿਆਂ ਨੂੰ ਵੀ ਜੀਵਨ ਦੇਣ ਵਾਲੇ ਸਨ। ਕਿਰਪਾ ਕਰੋ, ਕਿਰਪਾ ਕਰੋ, ਮੇਰੇ ਪੁੱਤਰ ਨੂੰ ਜੀਵਨ ਦੀ ਦਾਤ ਬਖਸ਼ੋ, ਉਸ ਦੇ ਸਾਹਾਂ ਦੀ ਲੜੀ 'ਤੇ ਮਿਹਰ ਭਰੀ ਨਿਗਾਹ ਮਾਰੋ।
ਬਾਬਾ ਜੀ ਨੇ ਆਪਣੇ ਕਮੰਡਲ ਵਿੱਚ ਹੱਥ ਮਾਰਿਆ ਅਤੇ ਫਰਮਾਇਆ ਕਿ ਬਾਦਸ਼ਾਹ, ਤੇਰਾ ਪੁੱਤਰ ਉਸੇ ਤਰ੍ਹਾਂ ਛੱਤ ਦੇ ਉੱਪਰ ਪਤੰਗ ਚੜ੍ਹਾਏਗਾ। ਬਾਬਾ ਜੀ ਦੇ ਬਚਨ ਅਟੱਲ ਹੋਏ। ਜਹਾਂਗੀਰ ਦਾ ਪੁੱਤਰ ਠੀਕ ਹੋ ਗਿਆ। ਬਾਦਸ਼ਾਹ ਅਤੇ ਲਾਹੌਰ ਦੀ ਸੰਗਤ ਬਾਬਾ ਜੀ ਦੀ ਕਰਾਮਾਤ ਦੇਖ ਕੇ ਧੰਨ ਧੰਨ ਕਰ ਉੱਠੀ। ਬਾਦਸ਼ਾਹ ਬਾਬਾ ਜੀ ਦਾ ਮੁਰੀਦ ਹੋ ਗਿਆ। ਸੋ ਸੰਗਤ ਜੀ, ਇਹ ਸੀ ਪ੍ਰਸੰਗ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਬਾਦਸ਼ਾਹ ਜਹਾਂਗੀਰ ਦੀ ਲਾਹੌਰ ਵਿੱਚ ਮਿਲਣੀ। ਹੋਰ ਸਾਖੀਆਂ, ਹੋਰ ਪ੍ਰਸੰਗ ਲਈ ਜੁੜੇ ਰਹੋ ਬਾਬਾ ਸ਼੍ਰੀ ਚੰਦ ਜੀ TV ਨਾਲ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਵਾਹਿਗੁਰੂ ਜੀ।